Tehlka Punjab TV ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web TV news channel Tehlka Punjab TV ਤੇ ਮੈਂ ਹਾਂ ਤੁਹਾਡਾ Raj Kumar Arora.
ਨਹੀਂ ਪਤਾ ਹੈਗਾ।
ਮੈਂ ਆਰਾਮ ਕਰ ਲਵਾਂ।
ਤੂੰ ਆਰਾਮ ਕਰ ਲੈ, ਇਹਦਾ ਹਰਾਮ ਮੈਂ ਕਰਦੀ ਐ। ਗੱਲ ਸੁਣ ਮੇਰੀ। ਨੀ ਆ ਕਿਆ ਕਰੀ ਜਾਂਦੀ ਐ ਤੂੰ? ਕੀ ਕਰੀ ਜਾਂਦੀ ਐ ਤੂੰ? ਕੀ ਬਦਤਮੀਜ਼ੀ ਇਹ? ਮੇਰੇ ਪੈਰੀਂ ਹੱਥ ਲਾ। ਹਾਏ ਰੱਬਾ, ਇਹ ਤਾਂ ਚੁੰਡੀਆਂ ਵੱਢਦੀ ਆ। ਨਾ ਗੱਲ ਸੁਣ ਮੇਰੀ ਪੁੱਤ, ਇਹ ਬੜੀ ਬਦਤਮੀਜ਼ ਤੇਰੀ ਜਨਾਨੀ।
ਕੀ ਹੋਇਆ?
ਮੇਰੇ ਚੁੰਡੀਆਂ ਵੱਢਦੀ ਵੇ।
ਚੁੰਡੀਆਂ ਵੱਢਦੀ ਆ?
ਸੁਣ ਮੇਰੀ।
ਕਿਆ ਹੋਇਆ?
ਜਦੋਂ ਤੂੰ ਇਹਨੂੰ ਵਿਆਹੁਣ ਗਿਆ ਸੀ, ਵਿਆਹ ਦੀ ਨਾ ਗੱਲ ਕੀਤੀ ਸੀ ਤੈਂ।
ਆਹੋ। ਹਾਂਜੀ।
ਤੇ ਇਹਨੂੰ ਘਰ ਦੇ ਅਸੂਲਾਂ ਬਾਰੇ ਸਮਝਾਇਆ ਸੀ, ਸਾਡੇ ਘਰ ਦੇ ਕਿਹੜੇ ਕਿਹੜੇ ਅਸੂਲ ਨੇ?
ਸਾਰੇ ਬੇਬੇ ਨੂੰ ਅਸੂਲ ਸਮਝਾ ਦਿੱਤੇ ਸੀਗੇ। ਮੈਂ ਕਿਹਾ ਸਾਡੀ ਬੇਬੇ ਜਿਹੜੀ ਹੈ ਨਾ, ਮਾਈ ਆ, ਬਜ਼ੁਰਗ ਆ।
ਬਜ਼ੁਰਗ, ਥੱਪੜ ਮਾਰੂੰਗੀ ਤੇਰੇ ਪੱਟ ਕੇ ਮੂੰਹ ਤੇ।
ਜਾਣੀ ਮੇਰੀ ਬੇਬੇ ਜਿਹੜੀ ਜਿਹੜੀ ਬੇਬੇ।
ਲੱਗਣਾ ਕੀ ਹੋਇਆ? ਹੱਲੇ ਮੇਰੀ ਉਮਰ ਕੁਛ ਨਹੀਂ ਹੋਈ ਹੈਗੀ।
ਅੱਛਾ, ਅੱਛਾ, ਅੱਛਾ।
ਤੇ ਜਦੋਂ ਮੈਂ ਇਹਨਾਂ ਦੀਆਂ ਪਿੰਡ ਦੀਆਂ ਗਲੀਆਂ ਦੇ ਵਿੱਚ ਤੇ ਘੁੰਮਦੀ ਆ।
ਆਹੋ।
ਐਨਕਾਂ ਵਾਲਾ ਬੁੜਾ ਕੀ, ਆਹੋ। ਪੱਗ ਵਾਲਾ ਬੁੜਾ ਕੀ, ਹਜੇ ਤੱਕ ਮੈਨੂੰ ਖੰਡ ਮਿਸ਼ਰੀ ਕਹਿ ਕੇ ਬੁਲਾਉਂਦੇ ਆ।
ਹਾਏ। ਬੇਬੇ, ਇਹਨੂੰ ਮੈਂ ਸਾਰਾ ਕੁਝ ਸਮਝਾਤਾ ਸੀ। ਮੈਂ ਕਿਹਾ ਮੇਰੀ ਬੇਬੇ ਟੌਪ ਕਲਾਸ ਦੀ ਡਾਂਸਰ ਆ।
ਇਹਨੂੰ ਦੱਸ ਦੇਣਾ ਸੀ, ਜਿਹੜੀ ਮੇਰੀ ਮਾਂ ਆ, ਉਹ ਟੌਪ ਕਲਾਸ ਦੀ ਡਾਂਸਰ, ਉਹ ਤੋਂ ਉੱਪਰ ਕੋਈ ਡਾਂਸਰ ਹੋ ਨਹੀਂ ਸਕਦੀ।
ਮੈਂ ਕਹਿ ਤਾ ਸੀ।
ਹੋਣ ਦੇਣੀ ਆ।
ਮੈਂ ਕਹਿ ਦਿੱਤਾ ਸੀਗਾ ਬੇਬੇ।
ਹਾਂ।
ਮੈਂ ਕਿਹਾ ਉਹਦੇ ਪਿੱਛੇ ਜਿਹੇ ਗੀਤ ਵੀ ਆਏ ਸੀ, ਮੈਂ ਜਲੇਬੀ ਬਾਈ, ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ।
ਲੈ ਪੁੱਤ, ਤੈਨੂੰ ਸਾਰੇ ਮੇਰੇ ਗੀਤ
ਸਾਰੇ ਪਤਾ ਬੇਬੇ, ਸਾਰੇ ਪਤਾ ਆ।
ਸ਼ਾਬਾਸ਼ ਏ, ਸ਼ਾਬਾਸ਼ ਏ।
ਬੇਬੇ ਨਾਲ ਹੁਣ ਗੱਲਬਾਤ ਤਾਂ ਕਰ ਲਾ ਕੋਈ।
ਗੱਲ ਸੁਣ ਨੀ ਮੇਰੀ, ਗੱਲ ਸੁਣ।
ਹਾਂਜੀ ਮੰਮੀ ਜੀ।
ਟੌਪ ਕਲਾਸ ਦੀ ਡਾਂਸਰ ਬਣਨ ਦਾ ਸੁਪਨਾ ਵੀ ਨਾ ਲਈ, ਸੁਣ ਗਿਆ?
ਹਾਂਜੀ ਮੰਮੀ।
ਕਿਉਂਕਿ ਮੈਂ ਟੌਪ ਕਲਾਸ ਦੀ ਡਾਂਸਰ, ਮੇਰੇ ਤੋਂ ਕੋਈ ਉੱਪਰ ਹੋ ਨਹੀਂ ਸਕਦਾ।
ਸੱਚੀ, ਨਹੀਂ ਹੋ ਸਕਦਾ ਤੁਹਾਡੇ ਉੱਪਰ ਕੋਈ।
ਹਾਂ, ਤੇ ਘਰ ਦੇ ਵਿੱਚ ਝਾੜੂ ਪੋਚਾ ਤੈਨੂੰ ਲਾਉਣਾ ਪੈਣਾ ਆ।
ਝਾੜੂ ਪੋਚਾ ਮੈਂ ਲਾਵਾਂ?
ਤੇ ਹੋਰ ਤੇਰੇ ਪੇ ਨੇ ਲਾਉਣਾ ਆ।
ਤੂੰ ਕੁੱਤੇ ਵਾਂਗੂ ਫਿਰ।
ਬਕਵਾਸ ਨਾ
ਨਹੀਂ ਮੰਮੀ ਜੀ, ਲਾਉਂਗੀ।
ਲਾਉਣਾ ਪੈਣਾ, ਲਾਉਂਗੀ ਕੀ?
ਲਾਉਂਗੀ।
ਮੱਝਾਂ ਮੈਂ ਰੱਖੀਆਂ ਆ।
ਕਿੰਨੀਆਂ?
25-30 ਹੈਗੀਆਂ।
ਮੱਝਾਂ ਮੈਂ ਰੱਖੀਆਂ ਆ।
ਕਿੰਨੀਆਂ?
50-60 ਮੈਂ ਤੋਂ ਮੱਝਾਂ ਆ।
50-60।
ਉਹਨਾਂ ਦਾ ਗੋਹਾ ਇਕੱਠਾ ਕਰਕੇ ਬੱਠਲ ਦੇ ਵਿੱਚ ਪਾ ਕੇ ਗੋਹੇ ਨੂੰ ਤੈਨੂੰ ਉਹ ਢੇਰਾਂ ਤੇ ਸੱਟ ਕੇ ਆਉਣਾ ਪਿਆ ਕਰਨਾ ਆ, ਤੇ ਪਾਥੀਆਂ ਆਪਣੇ ਹੱਥਾਂ ਦੇ ਨਾਲ ਤੈਨੂੰ ਆਪ ਪੱਥਣੀਆਂ ਪਿਆ ਕਰਦੀਆਂ ਆ। ਸੁਣ ਗਿਆ ਤੈਨੂੰ?
ਪੱਥ ਦਊਂਗੀ।
ਆਹੋ, ਆ ਗਏ ਕਿ ਨਹੀਂ ਲੈਣ ਤੇ?
ਹਾਂਜੀ।
ਜੀ ਪਿਓ ਮੇਰੇ।
ਹਾਂਜੀ ਮੰਮੀ ਜੀ।
ਨਾ ਮੇਰੇ ਜੀ ਪਿਓ ਆ, ਗੱਲ ਸੁਣ ਵੇ ਪੁੱਤ, ਮੇਰੇ ਹੁਣੀ ਆਈ ਆ, ਹੁਣੀ ਜੀ ਪਾਈ ਜਾਂਦੀ ਮੇਰੇ।
ਕਿਆ ਹੋਇਆ ਬੇਬੇ? ਨਹੀਂ, ਉਹ ਤਮੀਜ਼ ਨਾਲ ਬੋਲਦੀ ਬੇਬੇ। ਹਾਂਜੀ ਜੀ, ਜੀ ਦਾ ਮਤਲਬ ਤਮੀਜ਼, ਪੜ੍ਹੀ ਲਿਖੀ ਕੁੜੀ ਆ ਉਹ।
ਬਕਵਾਸ ਹੀ ਮੈਂ ਨਾ ਕਰਨਾ, ਸੁਣ ਗਿਆ? ਸੈਂਪਲ ਤੇ ਤੋਂ ਮੈਂ ਸੂਟ ਪਵਾਉਣਾ ਆ, ਨਾ ਹੀ ਜੀਨਾ, ਨਾ ਹੀ ਟੌਪ, ਨਾ ਹੀ ਫਿਸ਼ ਕੱਟ ਲਹਿੰਗੇ ਤੈਨੂੰ
ਨਹੀਂ ਕਰਦੀ।
ਆ ਸੂਟ ਬੇਬੇ, ਸੂਟ ਲੈ ਲਾ, ਵਧੀਆ ਹੈ।
ਪਵਾਉਣੇ ਆ। ਆ ਸੂਟ ਮੈਨੂੰ ਫੜਾ ਦੇ ਤੇ ਮੇਰੇ ਅੰਦਰ ਕੱਪੜੇ ਲੀੜੇ ਪਏ ਆ, ਉਹ ਚੁੱਕ ਕੇ ਪਾ ਲਾ, ਸੁਣ ਗਿਆ? ਮੈਂ ਪ੍ਰੋਗਰਾਮ ਤੇ ਸਵੇਰੇ ਪਾ ਕੇ ਲੈ ਕੇ ਜਾਣਾ ਇਹ।
ਮੱਝਾਂ
ਠੀਕ ਹੈ ਮੰਮੀ ਜੀ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਹੋਊਗੀ।
ਉਹਦੇ ਹੁਣੀ ਚਾਹੀਦੀ ਆ, ਚਾਹੀਦੀ ਉਹਦੇ ਹੁਣੀ।
ਹਾਏ ਹਾਏ ਰੱਬਾ, ਮੈਂ ਕਿੱਥੇ ਮਰ ਜਾਵਾਂ, ਮੈਂ ਇਹਨੂੰ ਕਿੱਦਾਂ ਸਮਝਾਵਾਂ?
ਤੂੰ ਕਿੱਥੇ, ਮੈਂ ਤੂੰ ਮੈਨੂੰ ਕਿਤੇ ਸਮਝਾਉਣਾ, ਮੈਂ ਤੇ ਵੱਡੀ ਨਹੀਂ ਹੈਗੀ।
ਨੀ ਕੰਜਰੀਏ, ਮੇਰੀ ਗੱਲ ਸੁਣ, ਇੱਧਰ ਆ, ਥੱਪੜ ਮਾਰ ਦੂੰ ਤੇਰੇ ਬਦਮਾਸ਼ੇ।
ਇਹ
ਜਾਤੀ ਮੈਂ ਤੇਰੀ ਬੈਲ ਬੈਲ ਸੁਣੀ ਜਾਂਦੀ ਆ ਕੰਜਰੀਏ, ਮੇਰੇ ਨਾਲ ਮੂੰਹ ਮਾਰਦੀ ਆ, ਬਦਮਾਸ਼ੇ ਮੇਰੇ ਮੂੰਹ ਲੱਗਦੀ ਆ।
ਏਦਾਂ ਨਹੀਂ ਕਹਿਣਾ ਬੇਬੇ।
ਮੈਂ ਚੁੱਪ ਕਰਕੇ ਤੇਰੀ ਜੀ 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 ਤੇਰੇ ਅੱਗੇ ਮੈਂ ਕਰੀ ਜਾਂਦੀ ਆ ਤੇ ਤੂੰ ਮੇਰੇ ਮੂੰਹ ਚੌੜੀ ਹੋਈ ਜਾਂਦੀ, ਮਾਰ ਕੇ ਥੱਪੜ ਤੇਰਾ ਸੀਨ ਕਰ ਦੂੰ ਸਾਰਾ, ਕੰਜਰੀ ਨਾ ਹੋਵੇ ਤਾਂ।
ਆਹੋ,
ਮੈਂ ਅੱਗ ਲੱਗਿਆ, ਦੇਖ ਤੇਰੀ ਜਨਾਨੀ ਕਿੱਦਾਂ ਬੋਲਦੀ ਆ, ਮੈਂ ਦੇਖ ਕਿੱਦਾਂ ਬਕਵਾਸ ਕਰਦੀ, ਮੈਂ ਤੂੰ ਮਰ ਗਿਆ ਅੱਗ ਲੱਗਣੀ।
ਆ ਬੇਬੇ ਉੱਦਾਂ ਹੀ ਕਰਦੀ ਆ ਉਹ। ਮਜ਼ਾਕ ਕਰ
ਨਾ ਮੇਰੀ ਗੱਲ ਸੁਣ, ਨਾਲੇ ਤੇਰੇ ਕਾਰੇ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਏ ਸੀਗੇ ਜਦੋਂ ਮੇਰੀ ਮੰਗਣੀ ਹੋਈ ਸੀਗੀ।
ਕੀ? ਆਹੋ
ਹਾਂ,
ਤੂੰ ਮੇਰੀ ਮੰਗਣੀ ਤੇ ਆਪ ਆਈ ਨਹੀਂ ਸੀਗੀ ਤੇ ਤੇਰੇ ਐਨੇ ਪੁੱਤ ਨੇ ਮੈਨੂੰ ਦੱਸਿਆ ਸੀ ਤੇਰੀਆਂ ਕਰਤੂਤਾਂ ਦਾ।
ਮੈਂ ਨਹੀਂ ਆਉਣਾ ਸੀ
ਮੈਂ ਕਿਹਾ ਮੇਰੀ ਸੱਸ ਕਿੱਥੇ ਗਈ ਆ?
ਪ੍ਰੋਗਰਾਮ ਦੇਖੀ ਸੀ।
ਇਹ ਪਤਾ ਕੀ ਕਹਿੰਦਾ? ਕਹਿੰਦਾ ਸੱਸ ਤੇਰੀ ਗਈ ਆ ਸਰਪੰਚਾਂ ਦੇ ਘਰ 7 ਵਜੇ ਦੀ ਮੋਹਰ ਲਵਾਉਣ। ਨਾ ਭਲਾ ਇਹ ਸਰਪੰਚਾਂ ਦੇ ਘਰ 7 ਵਜੇ ਦੀ ਮੋਹਰ ਲਵਾਉਣ ਗਈ ਸੀ, ਸਰਪੰਚਾਂ ਨੇ ਇਹਨੂੰ ਮੋਹਰ ਲਾ ਕੇ ਰਾਤ ਦੇ 9 ਵਜੇ ਵਿਹਲੀ ਕੀਤਾ।
ਬੇਬੇ ਝੂਠ।
ਖਬਰਦਾਰ ਤੇ ਮੈਨੂੰ ਮੂੰਹ ਮਾਰਿਆ ਨਾ। ਤੂੰ ਮੋਹਰਾਂ ਦੀ ਗੱਲ ਕਰਦੀ ਆ ਨਾ, ਮੋਹਰਾਂ ਤੇ ਮੇਰੇ ਥਾਂ ਥਾਂ ਤੋਂ ਲੱਗੀਆਂ ਆ। ਤੂੰ ਕਿਹੜੀ ਮੋਹਰਾਂ ਦੀ ਗੱਲ ਕਰਦੀ ਆ? ਬਕਵਾਸ ਬੂਥਾ ਬੰਦ ਕਰ ਲੈ, ਮੈਂ ਤੈਨੂੰ ਦੱਸੀ ਜਾਂਦੀ ਆ।
ਅੱਛਾ
ਇੱਕ ਥੱਪੜ ਵੱਜਿਆ 3 ਵਜੇ ਜੋਗਿੰਦਰ ਚ ਜਾ ਕੇ ਵੱਜਣਾ, ਮੈਂ ਤੈਨੂੰ ਦੱਸਾਂ।
ਹਾਂ, ਮੇਰੀ ਗੱਲ ਸੁਣ, ਮੈਂ ਜਾਣਦੀ ਤੇਰੇ ਜਾਣਦਿਆਂ ਨੂੰ, ਆ ਕੰਜਰੀ ਤੇਰੀ ਕਲੱਛਣੀ ਮਾਂ ਨੂੰ ਵੀ।
ਕੀ ਦੇਖ ਲਿਆ ਤੇ ਮੇਰਾ?
ਇਹ ਜਿਹੜੀ ਆਪਣੇ ਆਪ ਨੂੰ ਬਹੁਤ ਵੱਡੀ ਕਹਿੰਦੀ ਮੈਂ ਨੌਕਰੀ ਕਰਦੀ ਆ, ਮੈਂ ਜਾਣਦੀ ਇਹਨੂੰ, ਇਹ ਕੰਜਰੀ ਕਿਹੜੀ ਨੌਕਰੀ ਕਰਦੀ ਆ।
ਆਹੋ, ਹਾਂ,
ਚੰਦੂ ਸਿੰਘ ਅੱਡੇ ਦੇ ਵਿੱਚੋਂ ਬੀੜੀਆਂ ਦੇ ਟੋਟੇ ਚੁੱਕ ਚੁੱਕ ਪੀਂਦੀ ਆ।
ਇਹ ਝੂਠ ਬੋਲਦੀ ਬੰਦੇ ਉਹਨਾਂ ਕੋਈ ਵੀ
ਬਦਤਮੀਜ਼ੀ ਕਰਦੀ ਹੈ, ਝੂਠ ਬੋਲਦੀ ਭਲਾ ਮੈਂ।
ਮੈਂ ਜਾਣਦੀ ਤੇਰੇ ਖਸਮ ਨੂੰ ਵੀ, ਤੇਰੇ ਪੇ ਨੂੰ ਵੀ ਜਾਣਦੀ ਆ, ਜਿਹਨੂੰ ਕਹਿੰਦੇ ਸੀ ਪ੍ਰੋਫੈਸਰ ਲੱਗਾ ਆ, ਬਹੁਤ ਵੱਡੀ ਨੌਕਰੀ ਕਰਦਾ ਆ।
ਹੈ। ਓਏ ਆਹੋ, ਹਾਂ,
ਆ ਰਾਮਾ ਮੰਡੀ ਅੱਡੇ ਦੇ ਵਿੱਚ ਸ਼ਾਨਪੁਰ ਵੇਚਦਾ, ਸ਼ਾਨਪੁਰ ਵਾਲੇ।
ਝੂਠ ਬੋਲਦੀ ਬੇਬੇ, ਝੂਠ ਏਦਾਂ ਨਹੀਂ ਕਹਿਣਾ
ਆ ਪੁੱਤ, ਮੇਰੀ ਗੱਲ ਸੁਣ, ਏਦਾਂ ਦੀਆਂ ਮੈਂ ਗੱਲਾਂ ਨਹੀਂ ਸੁਣਨੀਆਂ। ਬਸ ਸਾਫ਼ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਆ, ਮੈਂ ਇਹਦੇ ਜੀਨਾਂ ਨਹੀਂ ਪਵਾਉਣੀਆਂ।
ਬਿਲਕੁਲ।
ਮੇਰੇ ਮੂੰਹੋਂ ਨਾ ਕਢਾ, ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ, ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ।
ਹੈ
ਕਿਹੜੀ ਗੱਲਾਂ ਚੁੱਪ ਵਾ?
ਇਸ ਘਰ ਦੇ ਵਿੱਚ ਨਿਬੇੜਾ ਹੋ ਕੇ ਰਹੂਗਾ, ਜਾਂ ਇਸ ਘਰ ਦੇ ਵਿੱਚ ਰਹੂੰਗੀ ਪੁੱਟੋ ਮੈਂ, ਜਾਂ ਕਲੱਛਣੀ ਸੱਸ।
ਕੀ? ਅੱਛਾ
ਨਾ ਮੈਂ ਚੱਕਣਾ, ਨਾ ਮੈਂ ਚੱਕਣਾ ਗੋਹਾ, ਨਾ ਮੈਂ ਮਾਂਜਣੇ ਭਾਂਡੇ, ਨਾ ਮੈਂ ਫੇਰਨੀ ਬਹਾਰੀ।
ਇਹ ਪ੍ਰੋਗਰਾਮ ਤੋਂ ਬਾਅਦ
ਮੈਂ ਤਾਂ ਰਹੂੰਗੀ ਸਹੁਰਿਆਂ ਦੇ, ਨਾ ਮੈਂ ਜਾਊਂਗੀ ਪੇਕੀ। ਤੈਨੂੰ ਤੇਰੇ ਪੇਕੀ ਨਾ ਤੋਰਿਆ ਨਾ, ਮੈਂ ਵੀ ਬੰਦੇ ਦੀ ਧੀ ਨਹੀਂ ਕੰਜਰੀਏ।
ਬਹੁਤ ਬਦਤਮੀਜ਼ ਜਨਾਨੀ ਆ, ਇੱਕ ਲੱਤ ਵੱਜੀ ਸਾਰਾ ਗੋਹਾ ਬਾਹਰ ਆ ਜਾਣਾ ਤੇਰਾ।
ਅੱਛਾ, ਮੇਰੀ ਗੱਲ ਸੁਣ
ਓਹੋ,
ਬਾਲਾ ਮੂੰਹ ਨਹੀਂ ਮਾਰਨਾ।
ਲੈ, ਨਾ ਬੁੱਢੇ ਬਾਰੇ ਕਿ ਲੋਕ ਮੇਕਅਪ ਕਰਕੇ ਤੁਰੀ ਫਿਰਦੀ ਆ, ਤੈਨੂੰ ਅੱਜ ਮੈਂ ਦੱਸਦੀ ਆ ਕਿੱਦਾਂ ਮੇਕਅਪ ਕਰੀਦਾ ਤਾਂ ਕਿੱਦਾਂ ਲੋਕਾਂ ਦੇ ਕੰਧਾਂ ਕੋਠੇ ਟੱਪੀਦੇ ਆ।
ਹੈ
ਨਹੀਂ, ਆਪਣਾ ਮੂੰਹ ਪੁੱਛ ਕੇ ਆ।
ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ ਆਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਪੈਰਾਂ ਨੂੰ ਹੱਥ ਲਾ ਕੇ, ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟਕਾਈ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ, ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ, ਮੈਂ ਤੇਰੇ ਨਾਲ ਵਿਆਹੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ ਦਿੰਦੀ, ਸੱਸ ਜੀਨ ਪਾਉਣ ਨਹੀਂ ਦਿੰਦੀ, ਪੰਜਾਬੀ ਸੂਟ ਪਵਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਕੀ ਹੋਇਆ ਤੂੰ ਕੁੜੀ ਸ਼ਹਿਰ ਦੀ ਐ ਮੇਰਾ ਪਰਿਵਾਰ ਕੁੜੇ, ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਤੇਰੀ ਬੇਬੇ ਲਿਬੜੀ ਤਿਬੜੀ ਜੀ, ਮੈਨੂੰ ਗਲ ਨਾਲ ਲਾਉਂਦੀ ਆ।
ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਾਂਜੀ, ਤਾੜੀਆਂ ਲਾ ਦਿਓ, ਤਾੜੀਆਂ। ਸੋ ਇਹ ਸਨ ਸਾਡੀ ਕਮੇਟੀ ਕਿੰਗ ਮਿਸਟਰ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web TV news channel Tehlka Punjab TV.in।